ਹੁਣ ਕੋਈ ਬੰਦਾ ਪੰਜਾਬ ਦੇ ਵਿੱਚ ਪੈਸੇ ਵੱਲੋਂ ਨਹੀਂ ਖੁੰਝੂਗਾ ਕਿ ਪੈਸਾ ਨਹੀਂ ਸੀ, ਇਲਾਜ ਨਹੀਂ ਹੋਇਆ। ਪੂਰੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਨਿਗਾਹ ਮਾਰੋਗੇ, ਤੁਹਾਨੂੰ ਆਮ ਆਦਮੀ ਕਲੀਨਿਕ ਜਿਹੜਾ ਨਜ਼ਰ ਆਊਗਾ। ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਵਾ ਕਰੋੜ ਦੇ ਨੇੜੇ ਤੇੜੇ ਬੰਦਾ ਉੱਥੇ ਆ ਕੇ ਦਵਾਈ ਲੈ ਕੇ ਜਾ ਚੁੱਕਿਆ ਬਾਪੂ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਵੱਡੇ ਹਸਪਤਾਲਾਂ ਤੇ, ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਅਸੀਂ ਲੋਕਾਂ ਦੀ ਉਮਰ ਵਧਾਉਣ ਦੀ ਗੱਲ ਕਰ ਰਹੇ ਹਾਂ। ਆਮ ਕਲੀਨਿਕਾਂ ਰਾਹੀਂ, ਹਸਪਤਾਲਾਂ 'ਚ ਵਧੀਆ ਫੈਸਿਲਿਟੀਆਂ ਰਾਹੀਂ, ਲੇਟੈਸਟ ਮਸ਼ੀਨਾਂ ਰਾਹੀਂ ਇੱਥੇ ਇਲਾਜ ਕਰਨ ਲੱਗ ਗਏ ਆਪਾਂ। ਆਪਣੇ ਕੋਲ ਇਲਾਜ ਦੇ ਸਾਧਨ ਇੱਥੇ ਆ ਗਏ।
ਪਿੰਡਾਂ 'ਚ ਡਿਸਪੈਂਸਰੀਆਂ ਉੱਜੜੀਆਂ ਪਈਆਂ ਨੇ, ਘਾਹ ਉੱਗੇ ਪਏ ਨੇ, ਝਾੜੀਆਂ ਉੱਗ ਗਈਆਂ, ਉਹਨਾਂ ਨੂੰ ਠੀਕ ਕਰਕੇ ਉੱਥੇ ਖੋਲਾਂਗੇ। ਕਿਤੇ ਨਵੀਂ ਜਗ੍ਹਾ ਤੇ ਵੀ ਬਣਾਉਣਾ ਪਿਆ ਤਾਂ ਬਿਲਕੁਲ ਲੇਟੈਸਟ ਮਾਡਲ ਫਾਈਬਰ ਦੇ ਉਹਦੇ ਨਾਲ ਉੱਥੇ ਖੋਲਾਂਗੇ।
ਸਾਨੂੰ ਦਸੂਹੇ ਪਹਿਲੇ ਜਾਣਾ ਪੈਂਦਾ ਸੀ ਦਵਾਈ ਲੈਣ, ਹੁਣ ਅਸੀਂ ਆਪਣੇ ਇੱਥੇ ਪਿੰਡ ਦੇ ਵਿੱਚ ਘਰ ਦੇ ਵਿੱਚੋਂ ਹੀ ਦਵਾਈ ਲੈ ਲੈਂਦੇ ਹਾਂ।
ਸਰਵਿਸਿਜ਼ ਬਹੁਤ ਅੱਛੀ ਹੈ, ਬਹੁਤ ਕਲੀਨ ਹੈ।
ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਇਹੋ ਜਿਹੀ ਸੁਵਿਧਾ ਜਿਹੜੀ ਆ ਲੋਕਾਂ ਨੂੰ ਪ੍ਰਦਾਨ ਕੀਤੀ ਹੈ।
ਸਿਹਤ ਸਹੂਲਤਾਂ ਦੇ ਸੁਧਾਰ ਵਿੱਚ ਭਰੀ ਹੈ ਨਵੀਂ ਪਰਵਾਜ਼। ਆਮ ਆਦਮੀ ਕਲੀਨਿਕ, ਮੁਫਤ ਦਵਾਈ, ਮੁਫਤ ਇਲਾਜ।